ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਤੇ 2025 ਦੀਆਂ ਬਾਜ਼ੀਆਂ ਦੇ ਵੀਰੇ ਪੋਸਟਰ ਲੈ ਕੇ ਆਏ ਜੀ ਆਪਾਂ। ਤੇ 25/5/2025 ਜੀ, ਪਿੰਡ ਭੁੰਨਰਹੇੜੀ, ਜ਼ਿਲ੍ਹਾ ਪਟਿਆਲਾ ਜੀ। ਐਂਟਰੀ ਫੀਸ ਇਹਦੀ ਹੈਗੀ 1700 ਰੁਪਈਆ। ਪਹਿਲਾ ਇਨਾਮ ਮੋਟਰਸਾਈਕਲ ਹੈ ਜੀ, ਦੂਸਰਾ ਇਨਾਮ ਵਾਸ਼ਿੰਗ ਮਸ਼ੀਨ ਹੈ, ਤੀਸਰਾ ਇਨਾਮ LCD ਹੈ ਜੀ, ਚੌਥਾ ਇਨਾਮ ਕੂਲਰ ਆ ਤੇ ਪੰਜਵਾਂ ਇਨਾਮ ਹੈਗੀ ਫਰਾਟਾ ਪੱਖਾ। ਕੁੱਲ 70 ਕਬੂਤਰ ਐਂਟਰ ਕੀਤੇ ਜਾਣਗੇ ਜੀ। 25/5/2025 ਦੀ ਬਾਜੀ ਹੈ ਜੀ। ਫਿਰ ਆ ਗਈ ਜੀ ਪਿੰਡ ਪਿੱਦੀ, ਜ਼ਿਲ੍ਹਾ ਤਰਨਤਾਰਨ। ਪਹਿਲਾ ਇਨਾਮ ਮੋਟਰਸਾਈਕਲ, ਦੂਸਰਾ ਇਨਾਮ ਫਰਿੱਜ, ਤੀਸਰਾ ਇਨਾਮ ਪੱਖਾ, ਚੌਥਾ ਇਨਾਮ ਹੈਗਾ ਜੀ ਕੱਪ। 1 ਜੂਨ 2025 ਦੀ ਬਾਜੀ ਹੈ ਜੀ ਤੇ ਐਂਟਰੀ ਫੀਸ ਹੈਗੀ ਹੈ ਇਹਦੀ 2200 ਰੁਪਈਆ। ਹਾਂਜੀ, ਫਿਰ ਆ ਗਿਆ ਜੀ ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮਿਤੀ 20 ਮਈ 2025, ਦਿਨ ਮੰਗਲਵਾਰ। ਪਹਿਲਾ ਇਨਾਮ ਹੈਗਾ ਜੀ ਫਰਿੱਜ, ਦੂਸਰਾ ਇਨਾਮ ਹੈਗਾ ਜੀ ਕੂਲਰ ਤੇ ਤੀਸਰਾ ਇਨਾਮ ਹੈਗਾ ਜੀ ਸਾਈਕਲ। ਐਂਟਰੀ ਫੀਸ ਇਹਦੀ 2200 ਰੁਪਈਆ ਜੀ। ਫਿਰ ਆ ਗਈ ਜੀ ਪਿੰਡ ਰਾਮਗੜ੍ਹ, ਜ਼ਿਲ੍ਹਾ ਪਟਿਆਲਾ। ਮਿਤੀ 16 ਮਈ 2025, ਦਿਨ ਸ਼ੁੱਕਰਵਾਰ। ਪਹਿਲਾ ਇਨਾਮ ਫੋਰ ਟਰੈਕਟਰ ਹੈ ਜੀ, ਦੂਸਰਾ ਇਨਾਮ ਹੈਗਾ ਫਰਿੱਜ, ਤੀਸਰਾ ਇਨਾਮ ਕੂਲਰ, ਚੌਥਾ ਤੇ ਪੰਜਵਾਂ ਇਨਾਮ ਹੈਗੇ ਆ ਜੀ ਕੱਪ। 2000 ਦਾ ਵਾਧਾ ਲੱਗੂਗਾ ਜੀ। ਐਂਟਰੀ ਫੀਸ ਇਹਦੀ ਹੈਗੀ ਆ 3200 ਰੁਪਈਆ। ਫਿਰ ਆ ਗਈ ਜੀ ਪਿੰਡ ਵੈਰੋਂਕੇ। ਮਿਤੀ ਆ ਗਈ 17 ਮਈ 2025, ਜ਼ਿਲ੍ਹਾ ਮੋਗਾ, ਦਿਨ ਸ਼ਨੀਵਾਰ ਜੀ। ਐਂਟਰੀ ਫੀਸ ਹੈਗੀ ਇਹਦੀ 2200 ਰੁਪਈਆ। ਪਹਿਲਾ ਇਨਾਮ ਫਰਾਟਾ ਪੱਖਾ, ਦੂਸਰਾ ਵੀ ਫਰਾਟਾ ਪੱਖਾ ਜੀ, ਤੀਸਰਾ ਇਨਾਮ ਹੈਗਾ ਛੱਤ ਵਾਲਾ ਪੱਖਾ। ਫਿਰ ਆ ਗਈ ਜੀ ਪਿੰਡ ਨੱਥੋਹੇੜੀ। ਮਿਤੀ 13 ਮਈ 2025 ਤੇ ਐਂਟਰੀ ਫੀਸ ਇਹਦੀ ਹੈਗੀ 2200 ਰੁਪਈਆ। ਪਹਿਲਾ ਇਨਾਮ ਫਰਿੱਜ ਆ ਜੀ ਤੇ ਦੂਸਰਾ ਇਨਾਮ ਹੈਗਾ ਕੂਲਰ, ਤੀਸਰਾ ਇਨਾਮ ਪੱਖਾ ਜੀ। ਫਿਰ ਆ ਗਿਆ ਜੀ ਪਿੰਡ ਕੋਟ ਸਾਦਿਕ। ਮਿਤੀ 18 ਮਈ 2025 ਤੇ ਐਂਟਰੀ ਫੀਸ 1100 ਰੁਪਏ ਜੀ। ਐਂਟਰੀਆਂ ਸ਼ੁਰੂ ਹਨ ਜੀ। ਫਿਰ ਆ ਗਿਆ ਜੀ ਪਿੰਡ ਮੰਗਵਾਲ, 8/5/2025 ਜੀ। ਪਹਿਲਾ ਇਨਾਮ ਹੈਗਾ LCD, ਦੂਸਰਾ ਇਨਾਮ ਕੂਲਰ, ਤੀਸਰਾ ਇਨਾਮ ਕੱਪ ਤੇ ਕਾਪੀ ਤੇ ਹੋਊਗਾ ਜੀ ਸ਼ੀਰਾ ਹਰੀਗੜ੍ਹ। ਐਂਟਰੀ ਫੀਸ ਹੈਗੀ ਇਹਦੀ 3200 ਰੁਪਏ। ਫਿਰ ਆ ਗਈ ਜੀ ਬਾਜੀ ਪਿੰਡ ਭਾਂਗਰ, ਜ਼ਿਲ੍ਹਾ ਫਿਰੋਜ਼ਪੁਰ ਜੀ। ਐਂਟਰੀ ਫੀਸ 1200 ਰੁਪਏ। ਪਹਿਲਾਂ ਇਹ 70 ਕਬੂਤਰ ਐਂਟਰ ਕੀਤੇ ਜਾਣਗੇ ਜੀ। 15/5/2025 ਦੀ ਬਾਜੀ ਹੈ। ਪਹਿਲਾ ਇਨਾਮ ਹੈਗਾ ਜੀ ਫਰਾਟਾ ਪੱਖਾ ਤੇ ਦੂਜਾ ਤੀਜਾ ਇਨਾਮ ਹੈਗਾ ਜੀ ਕੱਪ ਪਲੱਸ ਜਿੱਤ ਦਿੱਤੀ ਹੋਊਗੀ। ਫਿਰ ਆ ਗਿਆ ਜੀ ਪਿੰਡ ਰੂਪਲਹੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮਿਤੀ 1 ਜੂਨ 2025, ਦਿਨ ਹੈਗਾ ਜੀ ਐਤਵਾਰ। ਪਹਿਲਾ ਇਨਾਮ ਹੈਗਾ ਮੋਟਰਸਾਈਕਲ, ਦੂਸਰਾ ਇਨਾਮ ਫਰਿੱਜ, ਤੀਜਾ ਇਨਾਮ ਹੈਗਾ ਜੀ ਕੂਲਰ।
ਤੇ ਐਂਟਰੀ ਫੀਸ ਇਹਦੀ ਹੈਗੀ 4200 ਰੁਪਏ ਜੀ। 7 ਜਨਵਰੀ ਤੋਂ ਐਂਟਰੀਆਂ ਸ਼ੁਰੂ ਹੈ ਜੀ। ਫਿਰ ਆ ਗਿਆ ਜੀ ਪਿੰਡ ਭੁੱਟਾ, ਜ਼ਿਲ੍ਹਾ ਲੁਧਿਆਣਾ, ਮਿਤੀ 1 ਜੂਨ 2025, ਦਿਨ ਹੈਗਾ ਜੀ ਐਤਵਾਰ। ਪਹਿਲਾ ਨਾਮ ਮੋਟਰਸਾਈਕਲ ਹੈ ਜੀ, ਦੂਜਾ ਨਾਮ ਫਰਿੱਜ ਆ, ਤੀਸਰਾ ਨਾਮ ਹੈਗਾ ਜੀ ਕੂਲਰ ਤੇ ਐਂਟਰੀ ਫੀਸ ਹੈਗੀ ਹੈ 3200 ਰੁਪਏ। 1 ਅਪ੍ਰੈਲ 2025 ਤੱਕ ਐਂਟਰੀਆਂ ਫੜੀਆਂ ਜਾਣਗੀਆਂ ਇਹਦੀਆਂ। ਫਿਰ ਆ ਗਈ ਜੀ ਬਾਜੀ ਪਿੰਡ ਘਰਾਚੋ ਤੇ ਇਹਦੀ ਐਂਟਰੀ ਫੀਸ ਹੈਗੀ ਹੈ 2200 ਰੁਪਏ। 4/5/2025 ਦੀ ਬਾਜੀ ਹੈ ਜੀ। ਪਹਿਲਾ ਨਾਮ ਫਰਿੱਜ ਦਿੱਤਾ ਜਾਊਗਾ ਜੀ। ਫਿਰ ਆ ਗਿਆ ਜੀ ਪਿੰਡ ਫੈਰੋਕੇ, ਜ਼ਿਲ੍ਹਾ ਜੀਰਾ ਜੀ, ਮਿਤੀ 10 ਮਈ 2025। ਪਹਿਲਾ ਨਾਮ ਹੈਗਾ ਜੀ ਫਰਿੱਜ, ਦੂਸਰਾ ਨਾਮ ਵਾਸ਼ਿੰਗ ਮਸ਼ੀਨ, ਤੀਸਰਾ ਨਾਮ ਕੂਲਰ, ਚੌਥਾ ਨਾਮ ਫਰਾਟਾ ਪੱਖਾ ਤੇ ਪੰਜਵਾਂ ਨਾਮ ਹੈਗਾ ਜੀ ਕੱਪ। ਇਹਦੀ ਐਂਟਰੀ ਫੀਸ ਹੈਗੀ ਹੈ 2200 ਰੁਪਏ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤਾਂ ਜੋ ਆਪਾਂ ਅੱਗੇ ਵੀਡੀਓ ਬਣਾਉਂਦੇ ਰਹੀਏ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।